ਸਰ, ਅੱਜ ਪਿ- ਪਿੰਡ ਪੋਤਾ ਦੇ ਵਿੱਚ ਇੱਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪਾਵਨ ਸਰੂਪਾਂ ਦੀ ਬੇਅਦਬੀ ਹੋਈ ਆ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਅੱਜ ਸਵੇਰੇ ਹੀ ਸੂਚਨਾ ਮਿਲੀ ਸੀ। ਅਸੀਂ ਪਿੰਡ ਪੋਤਾ ਆਏ ਹਾਂ ਔਰ ਸ੍ਰੀ ਗੁਰੂ ਰਵਿਦਾਸ ਸਭਾ ਗੁਰਦੁਆਰਾ ਸਾਹਿਬ ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ੋ- ਸ਼ੋਭਿਤ ਨੇ। ਉਹਨਾਂ ਦੇ ਅੰਗਾਂ ਦੇ ਨਾਲ ਅ, ਕੁਝ ਬੇਅਦਬੀ ਹੋਈ ਹੈ, ਜਿਸ ਦੀ ਅਸੀਂ ਹਰ ਐਂਗਲ ਤੋਂ ਪੜਤਾਲ ਕਰ ਰਹੇ ਹਾਂ। ਫਿਲਹਾਲ ਜਿਹੜਾ ਮੁਦਈ ਦੇ ਦੱਸਣ ਦੇ ਮੁਤਾਬਕ ਇਹਦਾ ਅਜੇ ਪਤਾ ਨਹੀਂ ਲੱਗਾ ਕਿ ਕਦੋਂ ਦੀ ਜਿਹੜੀ ਇਹ ਕਾਰਵਾਈ ਹੋਈ ਹੈ, ਕਦੋਂ ਦੀ ਬੇਅਦਬੀ ਹੋਈ ਹੈ। ਅਸੀਂ ਹਰ ਐਂਗਲ ਤੋਂ ਇਹਨੂੰ ਵੈਰੀਫਾਈ ਕਰਾਂਗੇ, ਇਨਵੈਸਟੀਗੇਟ ਕਰਾਂਗੇ ਔਰ ਜੋ ਵੀ ਇਹ 'ਚ ਬਣਦੀ ਅਗਲੀ ਕਾਨੂੰਨੀ ਕਾਰਵਾਈ ਹੈ, ਉਹ ਕਰਾਂਗੇ।
ਸਰ, ਸ਼੍ਰੀ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਹ, ਪਾਵਨ ਸਰੂਪ ਦੇ ਜਿਹੜੇ ਕਿੰਨੇ ਕੁ ਕੁੱਲ ਜਿਹੜੇ ਪੰਨੇ ਜਿਹੜੇ ਖੰਡਿਤ ਕੀਤੇ ਗਏ ਨੇ ਇਹਨਾਂ ਵੱਲੋਂ?
ਇਹ ਦੋ ਪੰਨੇ ਨੇ, ਇੱਕ ਦੇ ਇੱਕ ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਔਰ ਦੂਸਰੇ ਦੇ ਕਰੀਬ ਚੌਦਾਂ ਪੰਦਰਾਂ ਪੰਨੇ ਹੈ।
ਸਰ, ਕੋਈ ਸੀਸੀ ਫੋਟੋ ਸਾਹਮਣੇ ਆਈ ਇਹਨਾਂ ਦੀ?
ਅਸੀਂ ਸਾਰਾ ਅ, ਅਜੇ ਅਰਲੀ ਸਟੇਜ ਹੈਗੀ ਆ। ਅਸੀਂ ਸਾਰੇ ਇਸ ਪਿੰਡ ਦੇ ਵਿੱਚ ਵੇਖ ਰਹੇ ਹਾਂ, ਸੀਸੀਟੀਵੀ ਕੈਮਰੇ ਲੱਗੇ ਜਿੱਥੇ ਵੀ ਲੱਗੇ ਨੇ, ਚੈੱਕ ਕਰ ਰਹੇ ਹਾਂ। ਚੈੱਕ ਕਰਨ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ।
ਗੁਰਦੁਆਰਾ ਸਾਹਿਬ ਦੇ ਵਿੱਚ ਸਰ ਲੱਗੇ ਹੋਏ ਸੀ ਕੈਮਰੇ?
ਗੁਰਦੁਆਰਾ ਸਾਹਿਬ ਦੇ ਵਿੱਚ ਫਿਲਹਾਲ ਇਹਨਾਂ ਨੇ ਕੈਮਰੇ ਨਹੀਂ ਸੀ ਲੱਗੇ ਹੋਏ, ਜਿਸ ਕਰਕੇ ਅਸੀਂ ਜਿਹੜੇ ਸਰਾਊਂਡਿੰਗ ਏਰੀਆ ਦੇ ਵਿੱਚ ਕੈਮਰੇ ਨੇ, ਉਹ ਜ਼ਰੂਰ ਵੈਰੀਫਾਈ ਕਰ ਰਹੇ ਹਾਂ। ਸਾਡੀਆਂ ਟੀਮਾਂ ਲੱਗੀਆਂ ਹੋਈਆਂ ਜੀ।